Khalsa, Waheguru ji Ki Fateh.
Waheguru ji Ki Fateh.
Welcome to YouTube channel. ਅੱਜ ਅਸੀਂ ਤੁਹਾਨੂੰ ਮਿਲਾ ਰਹੇ ਹਾਂ ਭਾਈ ਸਾਹਿਬ ਭਾਈ ਨਿਰਭੈ ਸਿੰਘ ਜੀ, ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ, ਤੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਬਹੁਤ ਵਧੀਆ ਬੈਠ ਕੇ ਕੀਰਤਨ ਕਰਦੇ ਨੇ। ਅੱਜ ਸਾਡੇ ਭਾਗ ਬਣੇ, ਅੱਜ ਸਾਡੇ ਕੋਲ ਆਏ ਨੇ, ਅਸੀਂ ਦਰਸ਼ਨ ਦਿਦਾਰੇ ਬਖਸ਼ੇ ਉਹਨਾਂ ਨੇ ਸਾਨੂੰ। ਤੇ ਜਿਵੇਂ ਕਹਿੰਦੇ ਆ ਵੀ ਤੂੰ ਮੇਰੇ ਗੁਰੂ
I ਮਿਲ।
ਤੂੰ ਮੇਰੇ ਗੁਰੂ ਕੇ ਪਿਆਰੇ।
ਕੇ ਪਿਆਰੇ, ਤੇ ਅੱਜ ਸਾਨੂੰ ਬਹੁਤ ਵਧੀਆ ਲੱਗਿਆ।
ਹਾਂ,
ਅੱਜ ਅੰਮ੍ਰਿਤ ਵੇਲੇ ਤੋਂ ਚਮਕੌਰ ਸਾਹਿਬ ਆਏ ਸੀ, ਸਾਡੇ ਕੋਲ ਆਏ ਨੇ, ਸਾਨੂੰ ਬਹੁਤ ਵਧੀਆ ਲੱਗਿਆ। ਸਾਡੇ ਨਾਲ ਪਿੰਡ ਦੇ ਵਿੱਚ ਕਿਸੇ ਦੇ ਘਰ ਛੋਟਾ ਜਿਹਾ ਸਮਾਗਮ ਸੀ
ਤੇ ਜਿਹੜਾ ਕਿ ਬਹੁਤ ਵੱਡਾ ਹੋਇਆ ਬਾਅਦ ਦੇ ਵਿੱਚ।
ਤੇ ਉਸ ਸਮਾਗਮ ਕਹਿਣ ਨੂੰ ਛੋਟਾ ਸੀ ਪਰ ਹੈ ਬਹੁਤ ਵੱਡਾ ਸੀ, ਕਿਉਂਕਿ ਕੀਰਤਨ ਇੰਨਾ ਵਧੀਆ ਕੀਤਾ ਭਾਈ ਸਾਹਿਬ ਨੇ, ਸਾਨੂੰ ਇੱਕ ਵੱਡੇ ਸਮਾਗਮ ਦੀ ਯਾਦ ਦਿਲਾ ਦਿੱਤੀ ਆ ਤੇ ਬਹੁਤ ਆਨੰਦ ਬਣਿਆ। ਚਲੋ ਤੁਹਾਨੂੰ ਭਾਈ ਸਾਹਿਬ ਨਾਲ ਮਿਲਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਨੇ ਕਿਰਪਾ ਕੀਤੀ ਹੈ ਜੀ। ਅੱਜ ਜੋ ਕੱਲ੍ਹ ਦੇ ਇੱਧਰ ਚੰਡੀਗੜ੍ਹ ਵਿੱਚ ਸਮਾਗਮ ਸੀ, ਉਸ ਤੋਂ ਬਾਅਦ ਰਾਤ ਦਾ ਸਮਾਗਮ ਚਮਕੌਰ ਸਾਹਿਬ ਗੁਰਦੁਆਰਾ ਸ੍ਰੀ ਗੁਰੂ ਕਤਲਗੜ੍ਹ ਸਾਹਿਬ ਵਿੱਚ ਸੇਵਾ ਕੀਤੀ ਤੇ ਇਸ ਨਗਰ ਦੇ ਵਿੱਚ ਸੇਵਾ ਲਾਈ ਸੀ ਕੀਰਤਨ ਦੇ ਸਮਾਗਮ ਵਾਸਤੇ ਸਾਡੇ ਸਤਿਕਾਰਯੋਗ ਗੁਰੂ ਦੇ ਪਿਆਰੇ ਡਾਕਟਰ ਸ਼ਾਮ ਸਿੰਘ ਜੀ, ਜਿਨ੍ਹਾਂ ਤੇ ਕਿਰਪਾ ਬਤੌਰ ਜਿਹੜੇ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਬੱਚੇ ਨਸ਼ਾ ਕਰਦੇ ਨੇ, ਬੱਚਿਆਂ ਨੂੰ ਨਸ਼ੇ ਤੋਂ ਛੁਟਕਾਰਾ ਪਾਉਣ ਵਾਸਤੇ ਬਹੁਤ ਵੱਡਾ ਇਹਨਾਂ ਦਾ ਉਪਰਾਲਾ, ਬਹੁਤ ਵੱਡਾ ਯੋਗਦਾਨ ਹੈ। ਤੇ ਅਸੀਂ ਉਸ ਦਰ ਤੋਂ ਆਏ ਹਾਂ ਜਿਹੜੇ ਦਰ ਤੋਂ ਸਾਰੀਆਂ ਭਾਵਨਾ ਪੂਰੀਆਂ ਹੁੰਦੀਆਂ ਨੇ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਚਰਨਾਂ 'ਚ ਬੇਨਤੀ ਕਰਦੇ ਕਿ ਸਤਿਗੁਰੂ ਜੀ ਇਸੇ ਤਰ੍ਹਾਂ ਇਹਨਾਂ ਨੂੰ ਇਹ ਸੇਵਾ ਕਰਨ ਦਾ ਬਲ ਉਦਮ ਚਾਅ ਬਖਸ਼ਿਸ਼ ਕਰਨ ਤੇ ਸਿੱਖੀ ਦਾ ਪ੍ਰਚਾਰ ਕਰਨ। ਸਤਿਕਾਰਯੋਗ ਭੈਣ ਜੀ ਗੁਰਮੀਤ ਕੌਰ ਜੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰਮਤਿ ਬਾਰੇ ਗਿਆਨ ਦੇਣਾ। ਸਤਿਗੁਰੂ ਜੀ ਕਿਰਪਾ ਕਰਨ। ਸਾਡਾ ਸਾਰਿਆਂ ਦਾ ਸਤਿਗੁਰਾਂ ਦੀ ਗੁਰਬਾਣੀ ਦਾ ਫਰਮਾਨ ਹੈ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ।
ਮਿੱਤਾਂ ਪੁੱਤਾਂ ਭਾਈਆਂ, ਇੱਕ ਕੇ ਹਮ ਬਾਰਕ।
ਸਾਡਾ ਕੋਈ ਰਿਸ਼ਤਾ ਨਹੀਂਗਾ, ਨਾ ਕੋਈ ਸਾਡੀ ਰਿਸ਼ਤੇਦਾਰੀ ਹੈ। ਸਾਡਾ ਰਿਸ਼ਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਕਰਕੇ, ਗੁਰੂ ਸਾਹਿਬਾਨਾਂ ਕਰਕੇ ਸਾਡਾ ਰਿਸ਼ਤਾ ਹੈ। ਤੇ ਇਹ ਬਹੁਤ ਪਿਆਰਾ ਰਿਸ਼ਤਾ ਹੈ, ਮਿੱਠਾ ਰਿਸ਼ਤਾ ਹੈ। ਸੱਚੇ ਪਾਤਸ਼ਾਹ ਸਾਡਾ ਰਿਸ਼ਤਾ ਇੱਦਾਂ ਹੀ ਸਾਰਿਆਂ ਦਾ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆਇਆਂ ਨੂੰ
ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ।
ਤੇ ਬਹੁਤ ਤੁਹਾਡਾ ਧੰਨਵਾਦ, ਤੁਸੀਂ ਬਹੁਤ ਕੀਮਤੀ ਟਾਈਮ ਕੱਢਿਆ ਸਾਡੇ ਲਈ,
ਤੁਹਾਡੀਆਂ ਅਸੀਸਾਂ ਜੀ, ਤੁਹਾਡਾ ਹੁਕਮ।
ਸਾਨੂੰ ਬਹੁਤ ਵਧੀਆ ਲੱਗਿਆ ਤੁਸੀਂ ਆਏ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਮਹਾਰਾਜ ਨੇ ਟਾਈਮ ਕਢਾਤਾ ਨਹੀਂ, ਰਾਗੀਆਂ ਕੋਲ ਦੋ ਦੋ ਤਿੰਨ ਤਿੰਨ ਪ੍ਰੋਗਰਾਮ ਇੱਕ ਦਿਨ ਦੇ ਹੁੰਦੇ ਆ, ਜਦ ਕੀਤਾ ਕੇ ਭੱਜ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਹੈ ਕਿ ਨਹੀਂ
ਲੈਂਦੇ ਆ।
ਵਾਹਿਗੁਰੂ ਵਾਹਿਗੁਰੂ।
ਤੇ ਭੱਜ ਨੱਠ ਨਹੀਂ ਹੈਗੀ ਅੱਜ।
ਹਾਂ,
ਬਸ ਅੱਜ ਜੀ ਵਧੀਆ ਹੋਇਆ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਚਲੋ ਜਿਹੜਾ ਸਮਾਗਮ ਸੀ ਪਰਿਵਾਰ ਵੱਲੋਂ ਤੇ ਉਸ
ਜੀ ਬਹੁਤ ਟਾਈਮ ਬਾਅਦ ਸਾਨੂੰ ਇਹ ਸਮਾਂ ਮਿਲਿਆ ਕਿ
ਅੱਛਾ ਜੀ,
ਕਿਸੇ ਰਾਗੀ ਜਥੇ ਤੋਂ
ਕੋਈ ਦਰਬਾਰ ਸਾਹਿਬ ਤੋਂ ਸਾਡੇ ਘਰ ਰਾਗੀ ਸਾਹਿਬ ਆਏ ਨੇ।
ਵੱਡੇ ਭਾਗ ਤੁਹਾਡੇ ਵੀ ਆ ਜੀ, ਸਾਡੇ ਵੀ ਆ।
ਹਾਂਜੀ, ਕਿਉਂਕਿ ਹੁਣ ਕਿੰਨੇ ਸਾਲ ਹੋ ਗਏ ਨੇ ਆਏ ਨਹੀਂ ਸੀ, ਨਹੀਂ ਤਾਂ ਹਰ ਸਾਲ ਚਰਨ ਪੈਂਦੇ ਰਹਿੰਦੇ ਸੀ।
ਅੱਛਾ ਅੱਛਾ ਜੀ, ਵਾਹਿਗੁਰੂ ਗੁਰੂ ਕਿਰਪਾ
ਹਾਂਜੀ,
ਹਰ ਸਾਲ ਹੀ ਲਗਭਗ ਹਰ 1-2 ਮਹੀਨੇ ਬਾਅਦ ਕੋਈ ਨਾ ਕੋਈ ਜਥਾ ਲੰਘਦੇ ਵੜਦੇ, ਮਹਾਰਾਜ ਦਾ ਪਿਆਰ ਹੈ ਨਾ, ਤੇ
ਕਰੇ, ਪਿਆਰ ਬਣਿਆ ਹੋਇਆ ਜੀ ਬੱਚਿਆਂ ਦੇ।
ਤੇ ਸਾਨੂੰ ਵੀ ਨਿਮਾਣਿਆਂ ਨੂੰ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ ਹੈ, ਉਂਝ ਤਾਂ ਘਰਾਂ ਚੋਂ ਨਿਕਲਿਆ ਨਹੀਂ ਜਾਂਦਾ।
ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇੱਦਾਂ ਹੀ ਜੁੜੇ ਰਹੋ ਜੀ। ਨਹੀਂ, ਬਹੁਤ ਵਧੀਆ ਹੋਇਆ ਜੀ, ਸਾਨੂੰ ਵੀ ਇੱਥੇ ਆ ਕੇ ਸਕੂਨ ਮਿਲਿਆ, ਗੁਰੂ ਦੀ ਸੰਗਤ ਪਿਆਰ ਵਾਲੀ ਹੈ ਨਾ। ਤੇ ਜਿਹੜਾ ਕੀਰਤਨ ਦੀ ਸੇਵਾ ਲਾਈ ਡਾਕਟਰ ਸਾਹਿਬਾਂ ਨੇ, ਉਹ ਸੇਵਾ ਵੀ ਉੱਥੇ ਕਰਨ ਦਾ ਆਨੰਦ ਆਇਆ, ਸੰਗਤ ਪਿਆਰ ਨਾਲ ਬੈਠੀ ਹੈ ਨਾ, ਕੀਰਤਨ ਸੁਣਿਆ। ਇੱਦਾਂ ਹੀ ਸਾਰੇ ਜੁੜੇ ਰਹੀਏ ਬਸ, ਗੁਰੂ ਕਿਰਪਾ ਕਰੇ।
ਤੇ ਅੱਜ ਮੈਂ ਨਾ, ਮੈਨੂੰ ਚਾਅ ਇੰਨਾ ਸੀ ਨਾ, ਤੇ ਨਹੀਂ ਤਾਂ ਡਾਕਟਰ ਸਾਹਿਬ ਇਕੱਲੇ ਚਲੇ ਜਾਂਦੇ ਨੇ, ਪਰ ਮੈਂ ਤੁਹਾਡੇ ਸਾਰਿਆਂ ਦੇ ਕਰਕੇ ਨਾ ਵੀ ਅੱਜ ਮੈਂ ਵੀ ਚਲੀ ਗਈ ਫਟਾਫਟ।
ਚਲੇ ਨਹੀਂ ਜਾਂਦੇ ਨਹੀਂ ਵੇਲੇ
ਵੱਡੇ ਭਾਗ ਜੀ।
ਨਹੀਂ, ਮੈਂ ਜਾਂਦੀ ਨਹੀਂ
ਲਗਭਗ
ਅੱਛਾ
ਹੈਗੀ ਵੇਲੇ 'ਚ।
ਨਹੀਂ ਜਾਂਦੇ।
ਅੱਛਾ ਜੀ, ਵੱਡੇ ਭਾਗ, ਵੱਡੇ ਭਾਗ।
ਹਾਂਜੀ, ਮੈਂ ਬਹੁਤ ਘੱਟ ਲੋਕਾਂ ਨੂੰ ਜਾਣਦੀ ਹਾਂ, ਬਸ ਇਹ ਜਾਣ ਨਾ ਜਾਣ।
ਅੱਛਾ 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 ਅੱਛਾ
ਹਾਂਜੀ,
ਕਿਸੇ ਦੇ ਵਿਆਹ ਹੋ ਜੇ, ਕਿਸੇ ਦੇ ਕੋਈ ਜੰਮੇ ਕੋਈ ਮਰੇ, ਮਤਲਬ ਮੈਂ ਜਾਵਾਂ ਜਾਂ ਨਾ ਜਾਵਾਂ ਤੇ ਆਪੇ ਭੁਗਤਾਈਦਾ।
ਅੱਛਾ ਅੱਛਾ ਜੀ,
ਪਰ ਅੱਜ ਇਹ ਕਿਉਂਕਿ ਕੁਦਰਤੀ ਹੈ, ਜਦੋਂ ਕੋਈ ਸਾਡੇ ਘਰ ਜਿਵੇਂ ਤੁਸੀਂ ਆਏ ਹੋ ਹਨਾ ਕੀਰਤਨ ਕਰ, ਅੱਗੇ ਵੀ ਇੱਦਾਂ ਹੀ ਹੁੰਦਾ ਭਾਈ ਗੁਰਦੇਵ ਸਿੰਘ ਜਿਵੇਂ ਆਏ ਆ
ਹਾਂਜੀ ਹਾਂਜੀ,
ਸਾਰੇ
ਅੱਛਾ ਜੀ,
ਅਸੀਂ, ਕਿਤੇ ਕੋਈ ਪਿੰਡ 'ਚ ਕੋਈ ਪ੍ਰੋਗਰਾਮ ਆ,
ਆਉਂਦੇ ਨੇ ਸੀ ਨਾ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ ਅੱਛਾ ਅੱਛਾ।
ਧਰਮਸ਼ਾਲਾ 'ਚ ਵੀ ਕਰਾਇਆ ਕਈ ਵਾਰੀ ਇੱਦਾਂ ਹੀ, ਤੇ ਬਸ ਫਿਰ ਚਲੇ ਜਾਂਦੇ ਸੀ ਨਾਲ, ਚਾਅ ਨਾਲ ਫਿਰ ਬੰਦਾ ਚਲੇ ਜਾਂਦਾ ਇੱਦਾਂ ਹਨਾ।
ਨਹੀਂ ਜਾਇਆ ਕਰੋ ਨਾਲ, ਬਹੁਤ ਵਧੀਆ ਜਾਣਾ ਨਾ।
ਨਹੀਂ, ਉੱਦਾਂ ਬਾਹਰ ਸਮਾਗਮ ਤੇ ਚਲੇ ਜਾਈਦਾ, ਇਕੱਠੇ ਜਾਂਦੇ ਆ ਸਾਰੇ।
ਸਮਾਗਮ ਜਾਂਦੇ ਆ ਉੱਦਾਂ, ਉਹ ਨਹੀਂ ਛੱਡਦੇ, ਪਰ ਜਿਵੇਂ ਕਿਸੇ ਦਾ ਆਪਣਾ ਨਿੱਜੀ ਹੁੰਦਾ ਉੱਥੇ ਘੱਟ ਜਾਂਦੇ ਬੰਦੇ ਹੈਗੇ।
ਅੱਛਾ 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 ਅੱਛਾ, ਹਾਂਜੀ ਹਾਂਜੀ।
ਪਤਾ ਨਹੀਂ ਮੈਨੂੰ ਥੋੜ੍ਹੀ ਜਿਹੀ ਨਾ ਉਹ ਲੱਗਦੀ ਆ, ਜੱਕ ਜਿਹੀ ਲੱਗਣ ਲੱਗ ਜਾਂਦੀ ਆ।
ਨਹੀਂ ਅੱਜ ਜੱਕ ਲੱਗੀ ਕੋਈ ਆਨੰਦ ਆਇਆ ਅੱਜ ਨਾ?
ਬਸ ਮੈਂ ਨਾ ਬਹੁਤੀ ਖੁੱਲਦੀ ਨਹੀਂ ਹੈਗੀ ਜਾ ਕੇ,
ਨਹੀਂ ਨਹੀਂ, ਗੁਰੂ ਕਿਰਪਾ ਕਰੇ, ਗੁਰੂ ਕਿਰਪਾ ਕਰੇ, ਇੱਦਾਂ ਹੀ ਇਹ ਤਾਂ ਵੱਡੇ
ਚਲ ਬਹੁਤ
ਬਸ ਆਪਣਾ ਬੈਠੇ ਰਹੀਦਾ, ਫਿਰ ਕੀਰਤਨ ਵਿੱਚ ਧਿਆਨ ਦੇ ਕੇ ਆਪਣਾ।
ਭਾਗ ਨੇ।
ਮੈਨੂੰ ਵੀ ਲੋਕ ਘੱਟ ਹੀ ਜਾਂਦੇ ਨੇ।
ਬੜਾ ਆਨੰਦ ਮਾਣਿਆ ਮੈਂ ਨਾ ਸੱਚੀ ਅੱਜ ਨਾ ਕਈ ਚਿਰ ਪੁਰਾਣੇ ਜਿਵੇਂ ਨਾ ਅੱਜ ਮਨ ਸੱਚੀ ਮਤਲਬ ਮਨ ਵੀ ਜਿਹਨੂੰ ਕਹਿ ਦਿੰਦੇ ਆਪਾਂ ਵੀ ਹਾਂ ਵਾਕਈ ਮਤਲਬ ਵੀ ਸੁਣ ਰਿਹਾ ਸੀ ਮਨ ਵੀ ਹਾਂ, ਨਹੀਂ ਤੇ ਕਈ ਵਾਰੀ ਤਨੇ ਬੈਠਾ ਹੁੰਦਾ।
ਬਹੁਤ ਆਨੰਦ ਆਇਆ।
ਹਾਂ, ਬੜਾ ਮਤਲਬ ਆਨੰਦ ਬਹੁਤ ਬਣਿਆ ਤੇ ਮੈਂ ਯਾਦ ਕਰ ਰਿਹਾ ਸੀ ਮੈਂ ਕਈ ਚਿਰ ਬਾਅਦ ਇਹ
ਅੱਛਾ ਅੱਛਾ ਅੱਛਾ,
ਅੱਖਾਂ ਬੰਦ ਕਰਕੇ ਤਾਂ ਬੈਠਦੇ ਸੀ ਨਾ, ਐਵੇਂ ਲੱਗਦਾ ਸੀ ਜਿਵੇਂ ਦਰਬਾਰ ਸਾਹਿਬ 'ਚ ਹੀ ਬੈਠੇ ਆ, ਉੱਥੇ ਅੰਮ੍ਰਿਤਸਰ ਬੈਠੇ ਆ ਅੰਦਰ।
ਜਿਹੜਾ ਸਮਾਂ ਬਣਿਆ, ਕਾਫੀ ਚਿਰ ਬਾਅਦ ਇਹ ਅਨੁਭਵ ਹੋਇਆ ਇਹ ਵੀ ਸੱਚਮੁੱਚ ਹੀ ਮਤਲਬ ਮਨ ਜੁੜਿਆ, ਸੱਚੀ ਜੁੜਿਆ ਮਤਲਬ।
ਸੰਗਤ ਸਾਰੀ ਪਿਆਰ ਵਾਲੀ ਸੀ ਜੀ। ਉਹਦੇ 'ਚ ਵੱਡੀ ਗੱਲ ਹੈ ਪਰਿਵਾਰ ਦੀ ਸ਼ਰਧਾ ਵੀ ਸੀ ਨਾ,
ਹਾਂਜੀ
ਹਾਂ, ਉਹਨਾਂ ਦੀ ਭਾਵਨਾ ਸੀ।
ਆਪ ਉਹਨਾਂ ਨੇ ਪਾਠ ਕੀਤਾ ਹੈ ਨਾ, ਦੇਖੋ ਕਿੱਡੀ ਵੱਡੀ ਗੱਲ ਹੈ। ਜਿਹੜਾ ਸਾਡਾ ਮਕਸਦ ਹੀ ਹੈ ਜੀ ਸਾਰਾ ਗੁਰਬਾਣੀ ਆਪ ਪੜ੍ਹੀਏ, ਆਪ ਨਾ ਸੇਵਾ ਕਰੀਏ, ਉਹ ਪਰਿਵਾਰ ਨੇ ਸੇਵਾ ਨਿਭਾਈ ਹੈ।
ਹਾਂਜੀ
ਧੰਨਵਾਦ, ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ ਉਹਨਾਂ
ਹਾਂਜੀ,
ਹਾਂ ਬਿਲਕੁਲ ਜੀ,
ਨੂੰ ਵੀ ਹਨਾ, ਜਿਨ੍ਹਾਂ
ਉਹਨਾਂ
ਬਿਲਕੁਲ ਬਿਲਕੁਲ
ਨੇ ਸਮਾਗਮ ਵਧੀਆ ਰਚਿਆ।
ਦੀ ਕਿ ਉਹਨਾਂ ਦੇ ਉਪਰਾਲੇ ਨਾਲ ਆਪਾਂ ਨੂੰ ਵੀ।
ਬਿਲਕੁਲ, ਆਪਾਂ ਸਾਰੇ ਮਿਲੇ ਹੈਗੇ ਆ, ਮਿਲੇ ਹੈਗੇ ਆ, ਬਿਲਕੁਲ ਬਿਲਕੁਲ।
ਹਾਂਜੀ, ਬਿਲਕੁਲ ਬਿਲਕੁਲ। ਤੇ ਆਇਆ ਕਰੋ ਵੀਰ ਜੀ ਜਦੋਂ ਵੀ ਸਬੱਬ ਬਣਦਾ,
ਹੋਰ ਲੰਘਦੇ ਵੜਦੇ ਕਿਤੇ ਜਿਵੇਂ ਆਏ ਆ ਨਾ।
ਗੁਰੂ ਕਿਰਪਾ ਕਰੇ, ਗੁਰੂ ਕਿਰਪਾ ਕਰੇ, ਗੁਰੂ ਕਿਰਪਾ ਕਰੇ ਜੀ, ਗੁਰੂ ਕਿਰਪਾ
ਜ਼ਰੂਰ ਆਓ,
ਬਹੁਤ
ਕਰੇ, ਇੱਦਾਂ ਚੜ੍ਹਦੀ ਕਲਾ ਚ ਰਹੋ ਜੀ।
ਜਦੋਂ ਵੀ ਆਏ ਜ਼ਰੂਰ ਆਣਾ ਇੱਧਰ।
ਹਾਂਜੀ ਹਾਂਜੀ ਬਿਲਕੁਲ, ਗੁਰੂ ਕਿਰਪਾ ਕਰੇ।
ਹਾਂਜੀ,
ਆਗਿਆ ਜੀ, ਵਾਹਿਗੁਰੂ ਜੀ ਕਾ ਖਾਲਸਾ,
ਦਿਲ ਤਾਂ ਕਰਦਾ ਨਹੀਂ ਹੈਗਾ ਭੇਜਣ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਨੂੰ।
ਫਤਿਹ।
ਫਤਿਹ ਜੀ। ਧੰਨਵਾਦ ਤੁਹਾਡਾ।
ਵਧੀਆ, ਅੱਜ ਜਿਵੇਂ ਕਹਿੰਦੇ ਆ ਵੀ ਉਹ ਅੱਜ ਨਾ ਜਿਹੜਾ ਅੱਜ ਦਾ ਦਿਨ ਆ ਉਹ ਸਫਲ ਹੋ ਗਿਆ।
ਵਾਹਿਗੁਰੂ ਸੱਚੇ ਪਾਤਸ਼ਾਹ ਦੀ।
ਹਾਂਜੀ, ਤੇ ਅੱਜ ਉਧਰ ਵੀ
ਮੈਨੂੰ ਤਾਂ ਲੱਗਦਾ ਸੀਗਾ ਵੀ ਬੈਟਰੀ ਮਹੀਨੇ ਬਾਅਦ ਚਾਰਜ ਹੋ ਗਈ ਆਰਾਮ ਨਾਲ।
ਅੱਛਾ ਜੀ,
ਡਿਊਟੀ ਸੀ ਗੁਰਦੁਆਰਾ ਸਾਹਿਬ 'ਚ।
ਹਾਂ, ਮੈਂ ਸੁਣਿਆ ਸੀ ਨਾ।
ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਫੇਰ ਆਣਾ ਜਲਦੀ। ਚਲੋ।
ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਸਾਰੇ ਕਿਰਪਾ ਕਰੋ ਜੀ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਹੋਆ ਆਪ ਦਿਆਲ, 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 ਮਨਹੁ ਨਾ ਵਿਸਾਰਿਅਨ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਹੋਆ ਆਪ ਦਿਆਲ, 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 ਮਨਹੁ ਨਾ ਵਿਸਾਰਿਅਨ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ।
ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ।
ਤੁਹਾਨੂੰ ਪਤਾ ਹੈ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਤੋਂ ਭਾਈ ਨਿਰਭੈ ਸਿੰਘ ਨਾਈ, ਉਹਨਾਂ ਦਾ ਰਾਗੀ ਜੱਥਾ ਸਾਡੇ ਘਰ ਆਇਆ ਸੀ। ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ, ਕਿਉਂਕਿ ਕਾਫੀ ਲੰਮੇ ਟਾਈਮ ਤੋਂ ਬਾਅਦ ਅੱਜ ਸਾਡੇ ਘਰ ਜਥਾ ਪਹੁੰਚਿਆ ਸੀ। ਉਹ ਵੀ ਕਿਤੇ ਨੇੜੇ ਸਮਾਗਮ ਸੀ, ਇਸ ਕਰਕੇ ਮਤਲਬ ਸਾਡੇ ਵੀ ਮਤਲਬ ਕਰਮ ਜਾਗੇ ਹਨਾ। ਅੱਜ ਦਾ ਦਿਨ ਬੜਾ ਵਧੀਆ ਨਿਕਲਿਆ ਕਿ ਕਿਸੇ ਮਤਲਬ ਸਿੱਖਾਂ ਦੇ ਜਿਹੜੇ ਇੰਨੇ ਵੱਡੇ ਸਥਾਨ ਤੇ ਕੀਰਤਨ ਕਰਦੇ ਨੇ ਤੇ ਉਹਨਾਂ ਦੇ ਸਾਡੇ ਘਰ ਚਰਨ ਪਏ ਨੇ। ਹੁਣ ਬੜੇ ਚਿਰ ਤੋਂ ਮਨ ਵੀ ਸੀ ਤੇ ਕੋਈ ਰਾਗੀ ਜਥਾ ਆਵੇ, ਤੇ ਚਲੋ ਮਹਾਰਾਜ ਨੇ ਕਿਰਪਾ ਕੀਤੀ ਹਨਾ। ਕੀਰਤਨ ਬਹੁਤ ਸੋਹਣਾ ਹੋਇਆ, ਬਹੁਤ ਵਧੀਆ ਸ਼ਬਦ ਗਾਇਨ ਕੀਤੇ, ਸੰਗਤਾਂ ਜੁੜ ਕੇ ਬੈਠੀਆਂ ਤੇ ਕੋਈ ਵੀ ਇੱਧਰ ਉੱਧਰ ਨਹੀਂ ਸੀ ਹੋ ਰਿਹਾ। ਇਸ ਤਰ੍ਹਾਂ ਦੀ ਫੀਲਿੰਗ ਆ ਰਹੀ ਸੀ ਜਿਵੇਂ ਵੱਡੇ ਸਮਾਗਮਾਂ ਦੇ ਵਿੱਚ ਕੀਰਤਨ ਹੋ ਰਿਹਾ ਹੋਵੇ, ਸੰਗਤ ਦਾ ਟਿਕਾਅ ਹੋਵੇ। ਅੱਖਾਂ ਬੰਦ ਕਰਦੇ ਸੀ, ਇਸ ਤਰ੍ਹਾਂ ਲੱਗਦਾ ਸੀ ਜਿਵੇਂ ਅਸੀਂ ਦਰਬਾਰ ਸਾਹਿਬ ਦੀਆਂ ਪਰਕਰਮਾਂ 'ਚ ਬੈਠੇ ਹੋਈਏ। ਤੇ ਬਹੁਤ ਆਨੰਦ ਬਣ ਰਿਹਾ ਸੀ, ਬਹੁਤ ਆਨੰਦ ਆਇਆ ਵੀ। ਤੇ ਭਾਈ ਸਾਹਿਬ ਜੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਘਰ, ਨਿਮਾਣਿਆਂ ਦੇ ਘਰ ਚਰਨ ਪਾਏ। ਤੇ ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਸਾਰੇ ਸਹਾਇਕ ਸਾਥੀਆਂ ਦਾ ਵੀ ਧੰਨਵਾਦ। ਕੀਮਤੀ ਟਾਈਮ ਕੱਢਿਆ ਤੁਸੀਂ ਸਾਡੇ ਲਈ, ਸਾਡੇ ਕੋਲ ਹਾਜ਼ਰੀ ਭਰੀ, ਸਾਨੂੰ ਵਕਤ ਟਾਈਮ ਦਿੱਤਾ, ਆਪਣੇ ਵਿਚਾਰ ਸਾਂਝੇ ਕੀਤੇ, ਸਾਨੂੰ ਬਹੁਤ ਵਧੀਆ ਲੱਗਿਆ। ਤੁਸੀਂ ਸਾਡੀ ਵੀਡੀਓ ਜ਼ਰੂਰ ਦੇਖਿਓ ਤੇ ਜੇ ਕੋਈ ਵੀ ਕਮੀ ਹੋਵੇ, ਅਸੀਂ ਨਵੇਂ ਆ, ਸਾਨੂੰ ਮਤਲਬ ਹਜੇ ਬਹੁਤਾ ਗੱਲਬਾਤ ਕਰਨ ਦਾ ਥੋੜਾ ਜਿਹਾ ਸਾਡਾ ਲਹਿਜਾ ਬਹੁਤ ਵਧੀਆ ਨਹੀਂ ਹੈਗਾ, ਫਿਰ ਵੀ ਸਾਨੂੰ ਮਾਫ ਕਰਿਓ। ਭੁੱਲ ਚੁੱਕ, ਕੋਈ ਵਾਧਾ ਘਾਟਾ, ਸ਼ਬਦ ਉੱਚਾ ਨੀਵਾਂ ਹੋ ਗਿਆ ਹੋਵੇ, ਸ਼ਬਦਾਂ ਦਾ ਉਚਾਰਨ, ਤੇ ਉਹਦੇ ਲਈ ਸਾਨੂੰ ਮਾਫੀ ਬਖਸ਼ਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।